ਤੇ ਚੈਨੀਆਂ ਗਲਾਂ 'ਚ ਲਾਹ ਕੇ ਲੈ ਜਾਂਦੇ ਆ। ਆਹ ਤਾਂ ਹਾਲਾਤ ਹੋਏ ਪਏ ਪੰਜਾਬ ਦੇ। ਔਰ ਕਰਪਸ਼ਨ, ਭ੍ਰਿਸ਼ਟਾਚਾਰ ਇੰਨਾ ਵਧਿਆ ਪਿਆ, ਜਿਹੜੇ ਮਰਜ਼ੀ ਦਫ਼ਤਰ ਚਲੇ ਜਾਓ, ਥਾਣੇ ਦਰਬਾਰੇ ਜਿੱਥੇ ਮਰਜ਼ੀ ਚਲੇ ਜਾਓ, ਦੁੱਗਣੀ ਤਿਗਣੀ ਕਰਪਸ਼ਨ। ਪੈਸੇ ਲਏ ਤੋਂ ਬਿਨਾਂ ਜਿਹੜੇ ਅਫਸਰ ਹੈ ਉਹ ਕੰਮ ਹੀ ਨਹੀਂ ਕਰਦੇ। ਅਫਸਰਾਂ ਨੇ ਤਾਂ ਪੈਸੇ ਲਏ ਤੋਂ ਬਿਨਾਂ ਕੰਮ ਕਿਉਂ ਕਰਨਗੇ? ਕਿਉਂਕਿ ਇਹਨਾਂ ਦੇ ਜਿਹੜੇ ਐਮਐਲਏ ਉਹ 500, 1000 ਲਈ ਜਾਂਦੇ, ਫੋਨ ਕਰਨ ਦਾ ਹੀ ਮੈਂ ਸੁਣਿਆ 500 ਲੈਂਦੇ ਆ। ਸੋ ਸਾਰਾ ਆਵਾ ਹੀ ਊਤ ਗਿਆ, ਇਹ ਸਾਰੇ ਹੀ ਅਣਜਾਣ ਬਣ ਗਏ। ਔਰ ਮੈਂ ਸਮਝਦਾ ਕਿ ਫਿਰ ਕਿਤੇ ਆਪਾਂ ਉਸ ਤਰ੍ਹਾਂ ਦੀ ਗਲਤੀ ਨਾ ਕਰ ਪਈਏ ਵੀ ਜਿਹਦੇ ਨਾਲ ਆਪਣੇ ਪਰਿਵਾਰਾਂ ਦਾ, ਆਪਣੇ ਲੋਕਾਂ ਦਾ ਨੁਕਸਾਨ ਹੋ ਜੇ। ਔਰ ਸੈਂਟਰ ਦੀ ਸਰਕਾਰ ਆਪਣੇ ਹੱਕ ਦੀ ਚੁਣਨੀ ਬੜੀ ਜ਼ਰੂਰੀ ਹੈ, ਕਿਉਂ ਕਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਹਰ ਰੋਜ਼ ਆਪਾਂ ਵਰਤਦੇ ਹਾਂ, ਚਾਹੇ ਪੈਟਰੋਲ, ਡੀਜ਼ਲ ਮੋਟਰਸਾਈਕਲਾਂ 'ਚ ਪੈਂਦਾ, ਗੱਡੀਆਂ 'ਚ ਤੇਲ ਪੈਂਦਾ, ਸਿਲੰਡਰ ਆਪਾਂ ਰੋਜ਼ ਵਰਤਦੇ ਹਾਂ ਘਰਾਂ ਦੇ ਵਿੱਚ ਰੋਟੀ ਬਣਾਉਣ ਨੂੰ, ਚਾਹ ਬਣਾਉਣ ਨੂੰ, ਉਹਨਾਂ ਦੇ ਰੇਟ ਤੁਸੀਂ ਵੇਖ ਲਓ। 300, 350 ਰੁਪਏ ਦਾ ਸਿਲੰਡਰ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਸਰਦਾਰ ਮਨਮੋਹਨ ਸਿੰਘ ਦੀ ਸੈਂਟਰ ਦੇ ਵਿੱਚ, ਅੱਜ 1000 ਰੁਪਏ ਦਾ ਸਿਲੰਡਰ ਹੈ। ਮੋਦੀ ਨੇ ਮਹਿੰਗਾਈ ਤੋਂ ਸਿਵਾ ਕੁਝ ਨਹੀਂ ਦਿੱਤਾ ਆਮ ਵਰਗ ਨੂੰ। ਔਰ ਪੈਟਰੋਲ ਡੀਜ਼ਲ ਦੇ ਰੇਟ ਵੇਖ ਲਓ, ਹਰ ਇੱਕ ਚੀਜ਼ ਤੇ ਜੀਐਸਟੀ ਲਾਤਾ, ਟੈਕਸ ਲਾਤਾ, ਹਰੇਕ ਚੀਜ਼ ਮਹਿੰਗੀ ਹੋ ਗਈ। ਮੋਟਰਸਾਈਕਲ 30,000 ਦਾ ਹੁੰਦਾ ਸੀ, ਅੱਜ ਲੱਖ ਰੁਪਏ ਦਾ, ਟਰੈਕਟਰ 4 ਲੱਖ ਵਾਲਾ ਅੱਜ 12 ਲੱਖ ਦਾ। ਸੋ ਹਰ ਵਰਗ ਨੂੰ ਹੀ ਮੈਂ ਸਮਝਦਾ ਮਾਰਿਆ, ਆਪਣੀ ਗਰੀਬਾਂ ਦੀ ਜੇਬਾਂ ਤੇ ਡਾਕਾ ਮਾਰ ਕੇ ਮੋਦੀ ਨੇ ਵੱਡੇ ਘਰਾਣੇ, ਅੰਬਾਨੀਆਂ, ਅਡਾਨੀਆਂ ਦੇ ਘਰ ਭਰੇ। ਜੇ ਫਿਰ ਇੱਕ ਵਾਰੀ ਕਿਤੇ ਮੋਦੀ ਆ ਗਿਆ ਤਾਂ ਸੰਵਿਧਾਨ ਵੀ ਨਹੀਂ ਰਹਿਣਾ। ਆਪਾਂ ਅੱਜ ਇਕੱਠੇ ਹੋਏ ਹਾਂ, ਲੋਕਤੰਤਰ ਹੈ, ਸੋ ਇਹ ਵੀ ਨਹੀਂ, ਲੋਕਤੰਤਰ ਵੀ ਖਤਮ ਹੋ ਜਾਣਾ। ਉਹਨਾਂ ਘਰੇ ਬੈਠੇ ਹੀ ਐਮਐਲਏ, ਐਮਪੀ ਬਣ ਜਾਇਆ ਕਰਨਾ ਔਰ ਮੋਦੀ ਨੇ ਵੀ ਘਰੇ ਬੈਠੇ ਪ੍ਰਧਾਨ ਮੰਤਰੀ ਬਣ ਜਾਇਆ ਕਰਨਾ। ਔਰ ਫਿਰ ਤਾਨਾਸ਼ਾਹ ਦੀ ਸਰਕਾਰ ਹੋਣੀ ਹੈ, ਤੁਹਾਡੀ ਕਿਸੇ ਨਹੀਂ ਸੁਣਵਾਈ ਕਰਨੀ। ਜਿਵੇਂ ਪਾਕਿਸਤਾਨ ਦੇ ਵਿੱਚ ਮਾੜਾ ਹਾਲ ਹੈ, ਜਿਹੜਾ ਅਮੀਰ ਹੈ ਉਹਦੇ ਕੋਲ ਲੱਖਾਂ ਕਿੱਲੇ ਹੈ ਤੇ ਜਿਹੜਾ ਗਰੀਬ ਹੈ ਉਹਦੇ ਕੋਲ ਇੱਕ ਮਰਲਾ ਨਹੀਂ, ਉਹਦੇ ਦੋ ਟਾਈਮ ਦੀ ਉਹਨੂੰ ਰੋਟੀ ਖਾਣੀ ਔਖੀ ਹੈ ਪਾਕਿਸਤਾਨ 'ਚ। ਸੋ ਉਹੋ ਜਿਹੇ ਹਾਲਾਤ ਆਪਣੇ ਦੇਸ਼ 'ਚ ਹੋ ਜਾਣੇ ਜੇ ਬੀਜੇਪੀ ਕਿਤੇ ਫਿਰ ਆ ਗਈ। ਔਰ ਕਿਸਾਨਾਂ ਦੇ ਵਿਰੁੱਧ ਤਾਂ ਮੋਦੀ ਹੈਗਾ ਹੀ ਹੈ, ਕਾਲੇ ਕਾਨੂੰਨ ਉਹਨੇ ਲਿਆਂਦੇ, ਉਹ ਸਾਰਾ ਤੁਹਾਨੂੰ ਪਤਾ। ਸੋ ਇਸ ਲਈ ਮੌਕਾ ਸੰਭਾਲਣ ਦੀ ਲੋੜ ਹੈ। ਔਰ ਅਕਾਲੀ ਫਿਰਦੇ ਹੈ, ਅਕਾਲੀ ਦਲ ਵੀ, ਜੇ ਅਕਾਲੀ ਦਲ ਨੂੰ ਵੋਟ ਪਾਈ, ਉਹ ਵੀ ਬੀਜੇਪੀ ਨੂੰ ਜਾਣੀ ਹੈ, ਕਿ ਉਹ ਸਮਝੌਤਾ ਰਿਹਾ ਇਹਨਾਂ ਦਾ ਬੜੇ ਸਾਲ। ਤੇ ਗਾਂਹ ਵੀ ਜੇ ਕਿਤੇ ਭੁੱਲ ਭੁਲੇਖੇ ਪੰਜਾਬ 'ਚ ਇੱਕ ਅੱਧਾ ਐਮਪੀ ਇਹਨਾਂ ਦਾ ਜਿੱਤ ਗਿਆ, ਤਾਂ ਉਹਨੇ ਉੱਤੇ ਦਿੱਲੀ ਦੇ ਵਿੱਚ ਵੋਟ ਜਿਹੜੀ ਹੈ, ਸਪੋਰਟ ਜਿਹੜੀ ਹੈ, ਉਹ ਮੋਦੀ ਨੂੰ ਹੀ ਕਰਨੀ ਹੈ। ਸੋ ਇਹ ਵੋਟ ਵੀ ਅਕਾਲੀ ਦਲ ਵਾਲੀ ਮੋਦੀ ਨੂੰ ਹੀ ਜਾਣੀ ਹੈ, ਇਹਨਾਂ ਤੋਂ ਬਚੋ। ਔਰ ਕੈਂਡੀਡੇਟ ਜਿਹੜਾ ਅਕਾਲੀ ਦਲ ਦਾ, ਉਹ ਚੰਗੀ ਤਰ੍ਹਾਂ ਜਾਣਦੇ ਹੋ, ਮਾਨ ਪਰਿਵਾਰ, ਉਹ ਹਮੇਸ਼ਾ ਜੁੱਤੀ ਥੱਲੇ ਲਾ ਕੇ ਆਪਣੇ ਬਾਰਡਰ ਪੱਟੀ ਦੇ ਲੋਕਾਂ ਨੂੰ, ਗਰੀਬਾਂ ਨੂੰ ਰੱਖਦੇ ਰਹੇ, ਥਾਣਿਆਂ 'ਚ ਫੜਾ ਕੇ ਰੱਖਦੇ ਰਹੇ ਔਰ ਧੱਕੇਸ਼ਾਹੀਆਂ ਕਰਦੇ ਰਹੇ, ਝੂਠੇ ਪਰਚੇ ਕਰਦੇ ਰਹੇ। ਇਹੋ ਜਿਹੇ ਪਰਿਵਾਰਾਂ ਤੋਂ ਬਚਣ ਦੀ ਲੋੜ ਹੈ। ਔਰ ਝਾੜੂ ਵਾਲਿਆਂ ਦਾ ਪਤਾ, ਉਹ ਕਾਕਾ ਬਰਾੜ ਕੋਈ ਹੈਗਾ ਮੁਕਤਸਰ ਦਾ, ਮੈਂ ਮੁਕਤਸਰ 2 ਦਿਨ ਲਾਏ ਉਹਨਾਂ ਪਿੰਡਾਂ 'ਚ, ਤੇ ਉਹ ਲੋਕ ਸਭਾ ਹਲਕਾ ਬੜਾ ਵੱਡਾ, ਮੁਕਤਸਰ ਮਲੋਟ ਵੀ ਵਿੱਚ ਆਉਂਦਾ। ਉੱਥੇ ਵੀ ਉਹ ਕਿਸੇ ਦਾ ਧੰਨਵਾਦ ਕਰਨ ਹੀ ਨਹੀਂ ਗਿਆ ਜੇ 2.5 ਸਾਲ ਹੋ ਗਏ ਕਿਸੇ ਪਿੰਡ 'ਚ, ਔਰ ਉਹ ਦਿੱਲੀਓਂ ਆਇਆ, ਉੱਥੇ ਹੀ ਜਿੱਤ ਗਿਆ ਹਵਾ 'ਚ ਤੇ ਦਿੱਲੀ ਚਲਾ ਗਿਆ, ਕਿਸੇ ਦੀ ਉਹਨੇ ਸੁਣਵਾਈ ਨਹੀਂ ਕੀਤੀ ਤੇ ਇੱਥੇ ਫਾਜ਼ਿਲਕਾ ਆ ਕੇ ਤਾਂ ਉਹਨੇ ਮਿਲਣਾ ਕੀ? ਸੋ ਅਸੀਂ ਤੁਹਾਡੇ ਵਿੱਚ ਹੀ ਰਹਿਣਾ, 24 ਘੰਟੇ ਤੁਹਾਡੇ ਨਾਲ ਖੜੇ ਹਾਂ। ਘੁਬਾਇਆ ਸਾਹਿਬ ਨੂੰ ਜੇ ਟਿਕਟ ਮਿਲੀ ਹੈ, ਉਹ ਤੁਹਾਡੀ ਬਦੌਲਤ ਮਿਲੀ ਹੈ, ਕਿਉਂ ਪਾਰਟੀ ਸਰਵੇ ਕਰਦੀ ਹੈ ਔਰ ਸਰਵਿਆਂ ਦੇ ਵਿੱਚ ਵਾਰ-ਵਾਰ ਜਦੋਂ, ਕਿਉਂ ਟਿਕਟ ਤੁਹਾਨੂੰ ਪਤਾ ਅਖੀਰ ਤੇ ਅਨਾਉਂਸ ਹੋਈ, ਪਰ ਸਰਵਿਆਂ ਦੇ ਵਿੱਚ ਇਹੀ ਨਾਮ ਆਉਂਦਾ ਰਿਹਾ, ਜੇ ਇੱਥੋਂ ਕੋਈ ਜਿੱਤ ਸਕਦਾ ਤਾਂ ਸਰਦਾਰ ਸ਼ੇਰ ਸਿੰਘ ਘੁਬਾਇਆ ਜਿੱਤ।